ਅੱਜ ਭਵਾਨੀਗੜ੍ਹ ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਦੀ ਅਗਵਾਈ ਵਿੱਚ ਅੱਜ ਇੱਥੇ ਭਵਾਨੀਗੜ੍ਹ ਵਿਖੇ ਬੀਡੀਓ ਦਫ਼ਤਰ ਵਿਖੇ ਮਜ਼ਦੂਰਾਂ ਨੇ ਇਕੱਠ ਕਰਕੇ ਪਿੰਡ ਰਾਏ ਸਿੰਘ ਵਾਲਾ ਦੀ ਮਨਰੇਗਾ ਮੇਟ ਨੂੰ ਹਟਾਉਣ ਦੀ ਮੰਗ ਕਰਦਿਆਂ ਪੰਜਾਬ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਮਜ਼ਦੂਰ ਯੂਨੀਅਨ ਨੇ ਲਿਖਤੀ ਸ਼ਿਕਾਇਤ ਦੇ ਕੇ ਵਿਭਾਗ ਨੂੰ ਦਸ ਦਿਨਾਂ ਵਿੱਚ ਕਾਰਵਾਈ ਕਰਨ ਦਾ ਅਲਟੀਮੇਟਮ ਵੀ ਦਿੱਤਾ। ਇਸ ਮੌਕੇ ਤੇ ਕੁੱਲ ਹਿੰਦ ਖੇਤ ਮਜ਼ਦੂਰ ਮਜ਼ਦੂਰ ਯੂਨੀਅਨ ਦੇ ਕੌਮੀ ਮੀਤ ਪ੍ਰਧਾਨ ਕਾਮਰੇਡ ਭੂਪ ਚੰਦ ਚੰਨੋ ਨੇ ਕਿਹਾ ਕਿ ਚਾਲੀ ਫੀਸਦ ਮਨਰੇਗਾ ਕਾਰਡ ਧਾਰਕਾਂ ਨੂੰ ਕੰਮ ਨਾ ਦੇ ਕੇ ਆਪਣੇ ਚਹੇਤਿਆਂ ਨੂੰ ਘਰ ਬੈਠੇ ਹੀ ਕੰਮ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਆਪਸੀ ਰੰਜਿਸ਼ ਚੱਲਦਿਆਂ ਕੁਝ ਕਾਰਡ ਧਾਰਕਾਂ ਦੇ ਪੱਕੇ ਤੌਰ ਤੇ ਹੀ ਕਾਰਡ ਰੱਦ ਕਰ ਦਿੱਤੇ ਗਏ ਹਨ। ਇਸ ਮੌਕੇ ਤੇ ਪਿੰਡ ਦੇ ਪੰਚ ਸ਼ਮਸ਼ੇਰ ਸਿੰਘ ਦਾ ਆਖਣਾ ਸੀ ਕਿ ਕੁਝ ਸ਼ਰਾਰਤੀ ਲੋਕ ਬਿਨਾਂ ਵਜ੍ਹਾ ਮੁੱਦਾ ਬਣਾ ਰਹੇ ਹਨ। ਉਹਨਾਂ ਕਿਹਾ ਕਿ ਮੇਟ ਸ਼ਹਿਨਾਜ਼ ਵੱਲੋਂ ਸਹੀ ਢੰਗ ਨਾਲ ਕੰਮ ਕੀਤਾ ਜਾ ਰਿਹਾ ਹੈ, ਉਸ ਦੇ ਪੱਖਪਾਤ ਲਏ ਜਾ ਰਹੇ ਹਨ, ਦੋਸ਼ ਬਿਨ ਬੇਬੁਨਿਆਦ ਹਨ, ਹਰੇਕ ਮਜ਼ਦੂਰ ਨੂੰ ਕੰਮ ਦਿੱਤਾ ਜਾ ਰਿਹਾ ਹੈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬ ਲੋਕਾਂ ਦਾ ਧੱਕਾ ਕਰਨ ਵਾਲਾ ਮਹਿਕਮਾ ਮੁਰਦਾਬਾਦ।
ਪਿਛਲੇ ਸਮੇਂ 'ਚ ਕੀ ਹੋਇਆ, ਸਾਡੀਆਂ ਮਾਈਆਂ ਤੋਂ ਨਾਲੀਆਂ ਸਾਫ਼ ਕਰਵਾਈਆਂ, ਗੰਦਮੰਦ ਸਾਫ਼ ਕਰਵਾਇਆ, ਪਰ ਉਹ ਇੱਕੀ ਉਹਦਾ ਇੱਕ ਦਾ ਇੱਕੀ ਸੌ ਰੁਪਇਆ ਬਣਦਾ ਸੀ, ਉਹਨੂੰ ਪੈਸੇ ਦਿੱਤੇ, ਇਹਨੂੰ ਦੋ ਰੁਪਏ ਨਹੀਂ ਦਿੱਤੇ। ਜਿਹੜਾ ਉੱਥੇ ਮੇਟ ਹੈ ਸਹਿਰਾਜ, ਇੱਕ ਤਾਂ ਸਾਡੀ ਮੰਗ ਹੈ ਸਾਰਿਆਂ ਤੋਂ ਮੁੱਢਲੀ ਵੀ ਉਹਨੂੰ ਉੱਥੋਂ ਤੁਰੰਤ ਬਦਲੋ।
ਕੋਈ ਨਹੀਂ, ਚੈੱਕ ਕਰ ਲੈਂਦੇ।
ਠੀਕ ਹੈ ਨਾ?
ਠੀਕ ਹੈ।
ਇਹ ਅਸੀਂ ਇਹ ਅਸੀਂ ਪਤਾ ਕੀ ਹੈ, ਅਸੀਂ ਤੁਹਾਨੂੰ ਇਸ ਕਰਕੇ ਵੀਡੀਓ ਸਾਹਿਬ ਕਹਿੰਦੇ ਆ ਵੀ ਇਹ ਬਹੁਤ ਗੰਭੀਰ ਮਸਲਾ ਹੈ।
ਦੇਖ ਲੈਣਾ ਕਿੱਥੇ
ਉੱਥੇ ਪੂਰੀ ਗੁੰਡਾਗਰਦੀ ਚੱਲਦੀ ਹੈ ਔਰ ਜਿਹੜੀਆਂ ਸਾਡੀਆਂ ਮਾਈਆਂ, ਇਹਨਾਂ ਨੂੰ ਕੰਮ ਨਹੀਂ ਦਿੱਤਾ, ਆਪ ਦੇ ਬੰਦਿਆਂ ਨੂੰ ਕੰਮ ਦੇਈ ਜਾਂਦੇ ਆ। ਇਹ ਚੱਲਦਾ ਕਿਉਂਕਿ ਪੰਚਾਇਤੀ ਚੋਣਾਂ ਆ ਰਹੀਆਂ।
ਆ ਕਿੱਥੇ ਆ ਮਾਈ ਉਹ?
ਕੋਈ ਨਹੀਂ, ਪਤਾ ਕੀ ਹੈ ਜੀ, ਦੇਖੋ।
ਹਾਂ,
ਬੁਲਾ ਲਈ ਉਹਨੇ, ਇਹਦੀ ਉਹ ਕਟਾਈ ਕਰੀ ਹੈ, ਪਰ ਦੇਰ ਹੋ ਗਿਆ।
ਤਾਈ ਕੀਤੀ ਹੈ ਰਾਤ ਨੂੰ।
ਕੁੜੀ ਉਹਨੇ ਕੁੜੀ ਨੇ
ਨਹੀਂ, ਨਾ ਨਾ, ਉਹਨੇ ਸ਼ੇਰ ਜਿਹੜਾ ਮੈਂਬਰ ਬਣਾਇਆ ਉੱਤੇ ਚੌਧਰੀ, ਔਰ ਉਹ ਹਰ ਦੁਨੀਆ ਦਾ ਸ਼ੇਰ ਹੈ ਜਿਹੜਾ,
ਹਾਂ ਨਾ, ਜਿਹੜਾ ਚੌਧਰੀ ਬਣਾਇਆ ਉਹਦੇ ਗੱਲ
ਨਹੀਂ, ਸ਼ੇਰ ਤੋਂ ਤਾਂ ਅਸੀਂ ਡਿਮਾਂਡ ਲੈਂਦੇ ਨਹੀਂ ਜੀ।
ਜਗਰੂਪ ਦਾ ਮੁੰਡਾ
ਪਤਾ ਨਹੀਂ ਕੀ ਕਰਦੇ ਹੋ। ਸਰਪੰਚ ਤਾਂ ਕਹਿੰਦਾ ਜੀ ਮੇਰੇ ਤੋਂ,
ਨਹੀਂ ਨਹੀਂ, ਇਹ ਪਹਿਲਾਂ ਪੰਚਾਇਤ ਸੀਗੀ, ਸਰਪੰਚ ਤੋਂ ਡਿਮਾਂਡ ਲੈਂਦੇ ਸੀਗੇ। ਹੁਣ ਉਹ ਕੁੜੀ ਨੂੰ ਕਿਹਾ ਵੀ ਵਾਰੀ ਸਿਰ ਨਾ ਪਾਈ ਜਾ, ਜੇ ਕਿਸੇ ਦਾ ਨਹੀਂ ਹੈਗਾ ਅਸੀਂ ਚੈੱਕ ਕਰ ਲੈਂਦੇ ਹਾਂ।
ਸਰਪੰਚ ਮੇਰੀ ਸਾਡੀ ਵੀ ਸੁਣ ਲਓ ਜੀ, ਅਸੀਂ ਪਿੰਡ ਮੀਟਿੰਗ ਕਰਾ ਕੇ ਸਾਰਾ ਦੁੱਖ ਸੁਣ ਕੇ ਕਰੈਕਟ ਤੀਹ ਦਿਨ ਕੰਮ ਨਹੀਂ ਮਿਲਿਆ। ਨੰਬਰ ਦੋ ਤੇ ਜਿਹੜੀਆਂ ਹਾਜ਼ਰੀਆਂ ਦੂਏ ਦੀਆਂ ਲੱਗਦੀਆਂ ਨੇ, ਉਹਦੀ ਵੀ ਲਿਸਟ ਹੈਗੀ ਸਾਡੇ ਕੋਲ। ਉਹ ਤਾਂ ਫਿਰ ਵਿਜੀਲੈਂਸ ਲੈਵਲ ਦਾ ਕਿ ਮਰਜ਼ੀ ਕੰਮ ਤੇ ਉਹ ਲਾ ਰਹੀ ਹੈ, ਜਿਹਨੂੰ ਮਰਜ਼ੀ ਨਹੀਂ। ਇਹ ਠੋਸ ਨੇ, ਅਸੀਂ ਹੁਣ ਦਿਹਾੜੀਆਂ
ਨੇ ਵੀ ਇੱਕੀ ਸੌ ਰੁਪਿਆ ਕਾਵੜ ਜੀ। ਮੇਰਾ ਨਾਮ ਕਾਵੜ ਚਮਕੌਰ ਸਿੰਘ ਖੇੜੀ ਆ, ਮੈਂ ਜ਼ਿਲ੍ਹਾ ਸਕੱਤਰ ਆ ਸੀਪੀਐਮ ਦਾ। ਮੈਨੂੰ ਕਹਿੰਦਾ ਕਾਵੜ ਜੀ ਉਹਨੇ ਇੱਕੀ ਸੌ ਰੁਪਿਆ ਪੈ ਜੂ। ਉਲਟਾ ਉਹ ਮਤਲਬ ਤੁਸੀਂ ਉਹਨੂੰ ਸ਼ੇਰ ਸਿੰਘ ਨੂੰ ਕੀ ਇਨਫੋਰਮ ਕੀਤਾ ਵੀ ਆਹ ਕੰਪ-
ਟਰੇਲੇ 'ਚ ਖੜੇ ਹੁੰਦੇ ਨੇ, ਉਹ ਸਾਨੂੰ ਪਤਾ।
ਜਿਹਦੀ।
ਸਰ, ਅੱਜ ਨਾਅਰੇਬਾਜ਼ੀ ਕੀਤੀ ਗਈ ਹੈ, ਕਿਸ ਸੰਬੰਧ 'ਚ ਕੀਤੀ ਜਾ ਰਹੀ ਹੈ?
ਮੈਂ ਕਾਮਰੇਡ ਭੂਪਚੰਦ ਚੰਨੋ, ਕੌਮੀ ਮੀਤ ਪ੍ਰਧਾਨ, ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ। ਅੱਜ ਅਸੀਂ ਪਿੰਡ ਰਾਏ ਸਿੰਘ ਵਾਲਾ ਦੇ ਮਨਰੇਗਾ ਜਿਹੜੇ ਮਜ਼ਦੂਰ ਨੇ, ਉਹਨਾਂ ਦੇ ਨਾਲ ਜਿਹੜੀਆਂ ਹੋ ਰਹੀਆਂ ਧੱਕੇਸ਼ਾਹੀਆਂ ਨੇ, ਉਹਨਾਂ ਦੇ ਖਿਲਾਫ ਆਇਆ।
ਹੋ ਕੀ ਰਿਹਾ ਵੀ ਉੱਥੋਂ ਦਾ ਜਿਹੜਾ ਮੇਟ ਹੈ ਸ਼ਹਿਨਾਜ਼ ਤੇ ਇਹਨਾਂ ਦਾ ਜਿਹੜਾ ਸੁਪਰਵਾਈਜ਼ਰ ਹੈ ਹਾਜ਼ਰੀ ਲਾਉਂਦਾ ਵੀਡੀਓ ਮਹਿਕਮੇ ਦਾ, ਤੇ ਉਹਨਾਂ ਦੇ ਨਾਲ ਇੱਕ ਪੰਚਾਇਤ ਮੈਂਬਰ ਹੈ, ਤਿੰਨੋਂ ਜਣੇ ਮਿਲ ਕੇ ਮਨਰੇਗਾ ਮਜ਼ਦੂਰਾਂ ਦੇ ਨਾਲ ਅੱਜ ਦੇ ਯੁੱਗ ਦੇ ਵਿੱਚ ਇੰਨਾ ਧੱਕਾ ਕਰ ਰਹੇ ਨੇ। ਇੱਕ ਆ ਬੀਬੀ ਆ ਸਾਡੇ ਸਾਹਮਣੇ, ਉਹਦਾ ਉਸ ਪੰਚਾਇਤ ਮੈਂਬਰ ਦੇ ਵੱਲੋਂ ਕੁਟਾਪਾ ਵੀ ਕੀਤਾ ਗਿਆ। ਦੋ ਨੰਬਰ, ਆਪਣੇ ਚਹੇਤਿਆਂ ਨੂੰ ਜੇ ਸੌ ਦਿਹਾੜੀ ਦਿੰਦੇ ਨੇ, ਇਹਨਾਂ ਨੂੰ ਪੱਚੀ ਦਿਹਾੜੀਆਂ ਤੋਂ ਲੈ ਕੇ ਚਾਲੀ ਤੱਕ ਵੀ ਇਹਨਾਂ ਦੀਆਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ। ਆਪਣੇ ਚਹੇਤਿਆਂ ਦਾ ਘਰੇ ਬੈਠਿਆਂ ਦਾ ਵੀ ਕੰਮਕਾਰ ਹੈ ਜਿਹੜਾ ਉਹ ਦਿਖਾ ਦਿੱਤਾ ਜਾਂਦਾ, ਦਿਹਾੜੀ ਪੈ ਜਾਂਦੀ ਹੈ। ਪਰ ਜਿਹੜੇ ਗਰੀਬ ਲੋਕ ਮੰਨ ਲਓ ਕੋਈ ਤੀਹ ਦਿਨ ਲਾਉਂਦਾ, ਪੱਚੀ ਦਿਨ ਲਾਉਂਦਾ, ਉਹਨਾਂ ਦੇ ਵੀ ਦਸ ਦਿਨ ਕਾਗਜ਼ਾਂ 'ਚੋਂ ਕੱਟ ਦਿੱਤੇ ਜਾਂਦੇ ਨੇ, ਕਿਉਂਕਿ ਹਾਜ਼ਰੀ ਰਜਿਸਟਰ ਜਿਹੜੀ ਉਹਦੀ ਰੂਟੀਨ ਕੋਈ ਨਹੀਂ ਹੈਗੀ। ਅਗਲੀ ਜਿਹੜੀ ਉਹ ਹੈ ਉੱਥੇ ਮਤਲਬ ਜਿਹੜਾ ਕੰਮ ਹੈ ਉਹ ਰੰਜਿਸ਼ ਦੇ ਨਾਲ ਜਿਹੜਾ ਨਾਂ ਦੇਣਾ, ਇਹ ਮਨਰੇਗਾ ਕਾਨੂੰਨ ਦੇ ਟੋਟਲ ਅਪਰਾਧਿਕ ਕਾਰਵਾਈ ਚ ਆਉਂਦਾ।
ਇਹ ਕਿਹੜੇ ਪਿੰਡ ਦਾ ਜੀ ਇਹ?
ਰਾਏ ਸਿੰਘ ਵਾਲਾ। ਅਸੀਂ ਹੁਣ ਅੱਜ ਰਾਏ ਸਿੰਘ ਵਾਲੇ ਦੇ ਮਨਰੇਗਾ ਮਜ਼ਦੂਰਾਂ ਨੂੰ ਜਿਨ੍ਹਾਂ ਦੇ ਨਾਲ ਧੱਕਾ ਹੁੰਦਾ ਹੈ, ਵੀਡੀਓ ਦਫ਼ਤਰ ਆਏ ਹਾਂ। ਅਸੀਂ ਉਹਨਾਂ ਨੂੰ ਇਹ ਸਾਰੀ ਗੱਲ ਕਹਿੰਦੇ ਹਾਂ ਵੀ ਮੇਟ ਕੋਈ ਪਰਮਾਨੈਂਟ ਪੋਸਟ ਨਹੀਂ ਹੁੰਦੀ ਜਾਂ ਸੁਪਰਵਾਈਜ਼ਰ, ਉਹਨਾਂ ਨੂੰ ਤਬਦੀਲ ਕੀਤਾ ਜਾਵੇ ਤੇ ਇਹਨਾਂ ਦੇ ਜਿਹੜੇ ਬਾਕੀ ਨੂੰ ਤੁਸੀਂ ਸੌ ਦਿਨ ਜੇ ਕੰਮ ਦਿੱਤਾ ਤਾਂ ਇਹਨਾਂ ਦੇ ਕੰਮ ਵੀ ਪੂਰੇ ਕਰਾਏ ਜਾਣ ਜਿਨ੍ਹਾਂ ਨੂੰ ਘੱਟ ਦਿੱਤਾ ਹੈ। ਜੇ ਇਹ ਇਸ ਤਰ੍ਹਾਂ ਨਹੀਂ ਕਰਨਗੇ ਤਾਂ ਅਸੀਂ ਦਸ ਦਿਨਾਂ ਤੋਂ ਬਾਅਦ ਇਹਨਾਂ ਮਜ਼ਦੂਰਾਂ ਨੂੰ ਲੈ ਕੇ ਇੱਥੇ ਫਿਰ ਦਿਨ ਰਾਤ ਬੈਠਾਂਗੇ, ਜਿੰਨਾ ਚਿਰ ਸਾਡੀ ਸਮੱਸਿਆ ਹੱਲ ਨਹੀਂ ਹੁੰਦੀ। ਅਸੀਂ ਲਾਲ ਝੰਡੇ ਵਾਲੇ ਦਾ ਮਤਲਬ ਪੱਕਾ ਵਾਅਦਾ ਹੈ ਤੁਹਾਡੇ ਨਾਲ ਤੇ ਮਜ਼ਦੂਰਾਂ ਨਾਲ ਵੀ ਅਸੀਂ ਓਨਾ ਚਿਰ ਮਤਲਬ ਪਿੱਛੇ ਨਹੀਂ ਹਟਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਹੈ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਕਾਮਰੇਡ ਚਮਕੌਰ ਸਿੰਘ ਖੇੜੀ, ਜ਼ਿਲ੍ਹਾ ਸਕੱਤਰ ਸੀਪੀਆਈਐਮ ਸੰਗਰੂਰ।
ਅੱਜ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ ਵਿੱਚ ਕੀਤੀ ਹੈ?
ਜਿਹੜੀ ਅੱਜ ਨਾਅਰੇਬਾਜ਼ੀ ਇਹ ਕੜਕਦੀ ਧੁੱਪ ਦੇ ਵਿੱਚ ਕੀਤੀ ਜਾ ਰਹੀ ਹੈ, ਇਹ ਪਿੰਡ ਰਾਏ ਸਿੰਘ ਵਾਲਿਆਂ ਦੇ ਜੋ ਮਨਰੇਗਾ ਮਜ਼ਦੂਰ ਨੇ ਉਹਨਾਂ ਨਾਲ ਬਹੁਤ ਵੱਡੀ ਵੱਡੇ ਪੱਧਰ ਤੇ ਵਧੀਕੀ ਹੋ ਰਹੀ ਹੈ। ਪਿਛਲੇ ਸਮੇਂ ਦੇ ਵਿੱਚ ਅਸੀਂ ਇਸ ਗੱਲ ਦੇ ਖਿਲਾਫ ਲੜੇ ਸੀ ਤੇ ਬੀਡੀਪੀਓ ਏਡੀਸੀ ਨੂੰ ਇਹ ਸੂਚਿਤ ਕੀਤਾ ਸੀ ਕਿ ਜੋ ਪਿੰਡ ਰਾਏ ਸਿੰਘ ਵਾਲਾ ਹੈ ਉੱਥੇ ਸਾਡੇ ਮਜ਼ਦੂਰਾਂ ਨਾਲ ਇੱਕ ਮੇਟ ਵੱਲੋਂ, ਇੱਕ ਪੰਚ ਵੱਲੋਂ ਵਧੀਕੀ ਕੀਤੀ ਜਾ ਰਹੀ ਹੈ, ਪਰ ਉਹਨਾਂ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ। ਜਦੋਂ ਅਸੀਂ ਏਡੀਸੀ ਨੂੰ ਕਿਹਾ, ਏਡੀਸੀ ਨੇ ਕਹਾ ਪੰਚਾਇਤ ਸੈਕਟਰੀ ਨੂੰ ਗਾਹਾਂ ਸਰੋਂ ਗੱਲ ਗਾਹਾਂ ਸਿਰੇ ਲੱਗੀ, ਤਾਂ ਉਹਨੇ ਸਗੋਂ ਸਾਡੀ ਇੱਕ ਭੈਣ ਸਾਡੀ ਬਜ਼ੁਰਗ ਔਰਤ ਹੈ, ਉਹਦਾ ਕੁਟਾਪਾ ਚਾੜਿਆ, ਜਿਹੜੀ ਕਿ ਬਹੁਤ ਹੀ ਮਾੜੀ ਗੱਲ ਹੈ, ਇਹਦੀ ਅਸੀਂ ਨਿਖੇਧੀ ਵੀ ਕਰਦੇ ਹਾਂ। ਅਸੀਂ ਇਸ ਗੱਲ ਦੀ ਮੰਗ ਵੀ ਕਰਦੇ ਹਾਂ, ਜੋ ਉੱਥੇ ਮੇਟ ਲਾਈ ਹੈ ਉਹ ਮੇਟ ਨੂੰ ਤੁਰੰਤ ਬਦਲਿਆ ਜਾਵੇ ਤੇ ਇਹਨਾਂ ਨੂੰ ਜੋ ਇਹਨਾਂ ਦੇ ਮੁਤਾਬਕ ਇਹਨਾਂ ਦਾ ਹੱਕ ਬਣਦਾ ਕੰਮ ਕਰਨ ਦਾ, ਉਹ ਇਹਨਾਂ ਨੂੰ ਪੂਰਾ ਕੰਮ ਦਿੱਤਾ ਜਾਵੇ। ਕਿਉਂਕਿ ਮੈਂ ਦੇਖਿਆ ਇਕੱਲਾ ਇੱਥੇ ਨਹੀਂ, ਹੋਰ ਪਿੰਡਾਂ ਦੇ ਵਿੱਚ ਵੀ ਇਹ ਕੀ ਕਰਦੇ ਆ, ਜਿਹਦੀ ਸਰਦਾਰੀ ਹੁੰਦੀ ਹੈ ਉਹ ਆਪਣੀਆਂ ਘਰੇ ਬੈਠੀਆਂ ਚਹੇਤੀਆਂ ਦੇ ਨਾਂ ਪਾਈ ਜਾਂਦੇ ਆ ਤੇ ਸਾਡੀਆਂ ਬਜ਼ੁਰਗ ਮਾਵਾਂ ਨੇ ਜਾਂ ਸਾਡੇ ਬਜ਼ੁਰਗ ਭੈਣਾਂ ਨੇ ਗੀਆਂ, ਉਹਨਾਂ ਤੋਂ ਨਾਲੀਆਂ ਸਾਫ਼ ਕਰਵਾਉਂਦੇ ਆ, ਗੰਦਗੀ ਸਾਫ਼ ਕਰਵਾਉਂਦੇ ਆ, ਲੇਕਿਨ ਉਹਨਾਂ ਨੂੰ ਕੋਈ ਪੈਸਾ ਨਹੀਂ ਦਿੱਤਾ ਜਾਂਦਾ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਇਹਨੂੰ ਤੁਰੰਤ ਬਦਲਿਆ ਜਾਵੇ ਤੇ ਇਹਦੇ ਖਿਲਾਫ ਕਾਰਵਾਈ ਵੀ ਕੀਤੀ ਜਾਵੇ। ਅਸੀਂ ਦਸ ਦਿਨਾਂ ਦੇ ਅੰਦਰ ਅੰਦਰ ਅਸੀਂ ਅੱਜ ਨੋਟਿਸ ਦੇਵਾਂਗੇ ਬੀਡੀਪੀਓ ਸਾਹਿਬ ਨੂੰ, ਦਸ ਦਿਨਾਂ ਦੇ ਅੰਦਰ ਜੇਕਰ ਇਹ ਨਹੀਂ ਬਦਲਦੇ ਤਾਂ ਇੱਥੇ ਪੱਕੇ ਤੌਰ ਤੇ ਅਸੀਂ ਧਰਨਾ ਲਾਵਾਂਗੇ।
ਆਪਣਾ ਨਾਮ ਜੀ?
ਕਾਮਰੇਡ ਗੁਰਮੀਤ ਸਿੰਘ ਸੱਜੂ ਭੱਟ।
ਅੱਛਾ, ਅੱਜ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ ਚ ਕੀਤੀ ਜਾ ਰਹੀ ਹੈ?
ਵੈਸੇ ਤਾਂ ਆਲ ਓਵਰ ਇੰਡੀਆ ਹੀ ਇਹ ਮਸਲਾ ਜਿਹੜਾ ਬਹੁਤ ਗੰਭੀਰ ਹੈ। ਅਰਬਾਂ ਰੁਪਈਏ ਦਾ ਜਿਹੜੇ ਘਪਲੇ ਹੈ ਮਨਰੇਗਾ ਦੇ ਵਿੱਚ ਕੀਤੇ ਜਾ ਰਹੇ ਹੈ। ਪਿੰਡ ਰਾਏ ਸਿੰਘ ਵਾਲੇ ਦੇ ਬੀਬੀਆਂ ਤੇ ਵਿਅਕਤੀਆਂ ਨੇ ਸਾਨੂੰ ਰਾਏ ਸਿੰਘ ਵਾਲਾ ਪਿੰਡ ਬੁਲਾਇਆ ਸੀ ਇੱਕ ਦਿਨ। ਅਸੀਂ ਗਏ, ਲੋਕਾਂ ਨੂੰ ਇਕੱਠੇ ਕੀਤਾ। ਅਸੀਂ ਇਸ ਸਿੱਟੇ 'ਤੇ ਪਹੁੰਚੇ ਵੀ ਆਪਾਂ ਪਹਿਲਾਂ ਨੁਮਾਇੰਦਾ ਥੋੜ੍ਹੇ ਬੰਦੇ ਬੀ ਡੀ ਓ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦੇਈਏ, ਉਸ ਤੋਂ ਬਾਅਦ ਅਗਲਾ ਐਕਸ਼ਨ ਕਰੀਏ। ਇਹ ਸਾਰਾ ਵਿਚਾਰ ਕਰਕੇ ਅਸੀਂ ਰਾਏ ਸਿੰਘ ਵਾਲੇ ਦੀ ਮੀਟਿੰਗ ਦੇ ਵਿੱਚ ਅੱਜ ਦਾ ਦਿਨ ਰੱਖਿਆ ਸੀ। ਉਸ ਸੰਬੰਧ ਵਿੱਚ ਬੀ ਡੀ ਓ ਨੂੰ ਮੰਗ ਪੱਤਰ ਦਿੱਤਾ। ਜਿਵੇਂ ਸਾਰੇ ਦੇਸ਼ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਸਰਪੰਚ ਜਾਂ ਕੁਛ ਹੋਰ ਘੜੰਮ ਚੌਧਰੀ ਆਪਣੇ ਬੰਦਿਆਂ ਦੇ ਨਾਂ ਪਾ ਕੇ, ਆਪਣੇ ਬੰਦਿਆਂ ਦੇ ਨਾਂ ਦਿਹਾੜੀਆਂ ਪਾ ਕੇ ਉਹਨਾਂ ਦੇ ਖਾਤਿਆਂ 'ਚ ਪੈਸੇ ਪਵਾ ਲੈਂਦੇ ਆ, ਉਹਨਾਂ ਤੋਂ ਘਰਾਂ 'ਚ ਕੰਮ ਕਰਾਉਂਦੇ ਆ ਆਪਣਿਆਂ 'ਚ ਨਿੱਜੀ ਕੰਮ। ਪਰ ਜਿਹੜੇ ਅਸਲ ਲੋਕ ਨੇ ਕੰਮ ਤੋਂ ਵਾਂਝੇ ਰਹਿ ਜਾਂਦੇ ਆ। ਕਾਨੂੰਨ ਦੇ ਮੁਤਾਬਕ ਪੰਦਰਾਂ ਦਿਨ ਦੇ ਅੰਦਰ ਅੰਦਰ ਜੋਬ ਕਾਰਡ ਬਣਦਾ, ਉਸ ਤੋਂ ਪੰਦਰਾਂ ਦਿਨ ਦੇ ਅੰਦਰ ਅੰਦਰ ਅਰਜ਼ੀ ਦੇਣ ਤੋਂ ਬਾਅਦ ਕੰਮ ਮਿਲਣਾ ਚਾਹੀਦਾ। ਜੇ ਪੰਦਰਾਂ ਦਿਨ 'ਚ ਕੰਮ ਨਹੀਂ ਮਿਲਦਾ ਤਾਂ ਅੱਧੀ ਦਿਹਾੜੀ ਘਰ ਬੈਠਿਆਂ ਨੂੰ ਮਿਲਣੀ ਚਾਹੀਦੀ ਹੈ। ਪਰ ਅੱਜ ਤੱਕ ਪੰਜਾਬ ਦੇ ਵਿੱਚ ਕਿਸੇ ਨੂੰ ਇੱਕ ਵੀ ਅੱਧੀ ਦਿਹਾੜੀ ਘਰ ਬੈਠੇ ਨੂੰ ਨਹੀਂ ਮਿਲੀ। ਕਿਉਂ? ਕਿਉਂਕਿ ਕਾਗਜ਼ਾਂ ਦੇ ਵਿੱਚ ਇਹ ਪੰਦਰਾਂ ਦਿਨ ਦਾ ਵਕਫਾ ਪਾਉਂਦੇ ਹੀ ਨਹੀਂ ਹੈ। ਅਰਜ਼ੀ ਜੇ ਕੋਈ ਦੇ ਵੀ ਦਿੰਦਾ ਉਹਨੂੰ ਦਰਜ ਨਹੀਂ ਕਰਦੇ ਹੈ, ਇਸ ਲਈ ਰਿਕਾਰਡ 'ਚ ਨਹੀਂ ਗੱਲ ਆਉਂਦੀ। ਜਿੰਨਾ ਚਿਰ ਰਿਕਾਰਡ 'ਚ ਗੱਲ ਨਹੀਂ ਆਉਂਦੀ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ। ਇਸ ਕਰਕੇ ਬਹੁਤ ਵੱਡੇ ਵੱਡੇ ਘਪਲੇ ਇਹ ਰਿਕਾਰਡ ਨੂੰ ਇੱਧਰ ਉੱਧਰ ਕਰਕੇ ਜਾਂ ਰਿਕਾਰਡ 'ਚ ਦਰਜ ਨਾ ਕਰਕੇ ਵੱਡੇ ਵੱਡੇ ਘਪਲੇ ਅਰਬਾਂ ਰੁਪਈਏ ਦੇ ਦੇਸ਼ 'ਚ ਨਰੇਗਾ ਦੇ ਨਾਂ 'ਤੇ ਹੋ ਰਹੇ ਆ। ਇਸ ਬਹਾਨੇ ਸਰਕਾਰ ਜਿਹੜੀ ਆ ਨਰੇਗਾ ਦਾ ਬਜਟ ਘਟਾਉਂਦੀ ਜਾ ਰਹੀ ਹੈ। ਪਿਛਲੇ ਸਮੇਂ ਮੋਦੀ ਨੇ ਘਟਾਇਆ।
ਕੀ ਮੰਗ ਕਰਦੇ ਹੋ ਜੀ? ਮੰਗ ਕੀ ਕਰਦੇ ਹੋ ਅੱਜ ਇੱਥੇ?
ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਇਹਦੇ ਵਿੱਚ ਪਾਰਦਰਸ਼ਤਾ ਲਿਆਂਦੀ ਜਾਵੇ, ਆਮ ਲੋਕਾਂ ਨੂੰ ਕੰਮ ਦਿੱਤਾ ਜਾਵੇ, ਆਪਣੇ ਚਹੇਤਿਆਂ ਦੇ ਨਾਂ ਘਰ ਬੈਠਿਆਂ ਦੇ ਜਿਹੜੇ ਪਾ ਕੇ ਦਿਹਾੜੀ ਘਰੇ ਪਾਉਣੀ ਬੰਦ ਕੀਤੀ ਜਾਵੇ। ਇਸ ਲਈ ਜਿਹੜੇ ਪਿਛਲੇ ਸਮੇਂ ਜਿਹਨੇ ਜ਼ਿਆਦਤੀਆਂ ਕੀਤੀਆਂ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇ, ਉਹਨਾਂ ਦੇ ਖਿਲਾਫ ਪਰਚੇ ਕੀਤੇ ਜਾਣ ਅਤੇ ਉਹਨਾਂ ਦੇ ਖਾਤਿਆਂ 'ਚ ਪਏ ਪੈਸੇ ਵਾਪਸ ਕਰਾਏ ਜਾਣ।
ਪੇਸ਼ ਕੌਰ ਹੈ ਜੀ।
ਪਰਮੀਤ ਕੌਰ ਜੀ, ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ 'ਚ ਕੀਤੀ ਹੈ ਤੁਸੀਂ?
ਇਹ ਮਨਰੇਗਾ ਬਾਰੇ ਕੀਤੀ ਹੈ ਵੀਰੇ।
ਕਿਸ ਤਰ੍ਹਾਂ, ਕੀ ਕਾਰਨ ਸੀ?
ਸਾਨੂੰ ਕੰਮ ਨਹੀਂ ਕੀ ਦਿੱਤਾ ਜਾਂਦਾ ਜੀ, ਅਤੇ ਜੇ ਅਸੀਂ ਕੰਮ ਮੰਗਦੇ ਹਾਂ ਜੀ, ਸਾਨੂੰ ਨ- ਪਹਿਲਾਂ ਹੀ ਹੋਰਾਂ ਨੂੰ ਕੰਮ ਮਿਲਦਾ ਰਿਹਾ ਹੈਗਾ ਅਤੇ ਸਾਨੂੰ ਕੰਮ ਦਿੱਤਾ ਨਹੀਂ ਹੈਗਾ, ਤਾਂ ਕਰਕੇ ਅਸੀਂ ਨਾਅਰੇਬਾਜ਼ੀ ਕੀਤੀ ਹੈ ਜੀ।
ਜੀ। ਤੇ ਮੈਂਬਰ ਵੱਲੋਂ ਵੀ ਕੁੱਟਮਾਰ ਕੀਤੀ ਗਈ ਹੈ?
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਬਸ ਵੀਰੇ ਕੰਮ ਹੀ ਮੰਗਣਾ ਚਾਹੁੰਦੇ ਹਾਂ ਜੀ।
ਮੰਗ ਕੀ ਕਰਦੇ ਹੋ ਤੁਸੀਂ?
ਮੇਟ ਨੂੰ ਬਦਲਿਆ ਜਾਵੇ।
ਸਰ, ਆਪਣਾ ਨਾਮ ਜੀ?
ਮੇਰਾ ਨਾਮ ਏਕਮ ਸਿੰਘ, ਪੰਚਾਇਤ ਅਫਸਰ, ਬਲਾਕ ਭਵਾਨੀਗੜ੍ਹ।
ਸਰ, ਅੱਜ ਨਾਅਰੇਬਾਜ਼ੀ ਕੀਤੀ ਗਈ ਹੈ, ਇਸ ਬਾਰੇ ਕੀ ਕਹੋਗੇ?
ਇਹ ਰਾਏ ਸਿੰਘ ਵਾਲੇ ਤੋਂ ਜਿਹੜੇ ਮਨਰੇਗਾ ਦੇ ਜੋਬ ਕਾਰਡ ਹੋਲਡਰ ਨੇਗੇ, ਉਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਹੈ। ਉਹਨਾਂ ਵੱਲੋਂ ਸ਼ਿਕਾਇਤ ਹੈ ਵੀ ਜਿਹੜੇ ਵੀ ਪਿੰਡ ਦੇ ਵਿੱਚ ਮੇਟ ਲੱਗੇ ਹੋਏ ਨੇ, ਉਹਨਾਂ ਵੱਲੋਂ ਸਹੀ ਤਰੀਕੇ ਨਾਲ ਮਤਲਬ ਕੰਮ ਨਹੀਂ ਦਿੱਤਾ ਜਾ ਰਿਹਾ। ਇਸ ਤਰ੍ਹਾਂ ਦੀ ਕੰਪਲੇਂਟ ਸਾਡੇ ਕੋਲ ਆਈ ਹੈ ਅਤੇ ਉਹਨਾਂ ਨੂੰ ਬਦਲਣ ਬਾਰੇ ਉਹਨਾਂ ਦੀ ਡਿਮਾਂਡ ਹੈ।
ਤੇ ਸਰ, ਇੱਕ ਮੈਂਬਰ ਦੀ ਵੀ ਆਈ ਹੈ, ਮੈਂਬਰ ਨੇ ਕੁੱਟਮਾਰ ਕੀਤੀ ਹੈ।
ਉਹ ਸਰ ਜਿਹੜਾ ਮੈਂਬਰ ਹੈਗਾ, ਉਹ ਅੱਜ ਕੱਲ੍ਹ ਕੋਈ ਵੀ ਮੈਂਬਰ ਨਹੀਂ ਹੈਗਾ। ਗ੍ਰਾਮ ਸਭਾ ਜਿਹੜੀ ਗ੍ਰਾਮ ਪੰਚਾਇਤਾਂ ਭੰਗ ਹੋ ਚੁੱਕੀਆਂ ਨੇਗੀਆਂ ਅਤੇ ਉਹਨਾਂ ਦਾ ਵੈਸੇ ਨਿੱਜੀ ਮਾਮਲਾ ਹੈ।
ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਨਾਂ ਬਾਰੇ ਜੀ?
ਅਸੀਂ ਇਹੀ ਹੈ ਵੀ ਜਿਹੜੀ ਇਹਨਾਂ ਦੀ ਡਿਮਾਂਡ ਹੈ ਕਿ ਮਨਰੇਗਾ ਦਾ ਕੰਮ ਦੇਣ ਸੰਬੰਧੀ, ਉਹਦੀ ਪੜਤਾਲ ਕਰਾਂਗੇ। ਜੇ ਕੋਈ ਇਹਦੇ ਵਿੱਚ ਖਾਮੀ ਪਾਈ ਜਾਂਦੀ ਹੈ ਤਾਂ ਅਸੀਂ ਬਕਾਇਦਾ ਮੇਟ ਨੂੰ ਵੀ ਬਦਲਾਂਗੇ ਅਤੇ ਹੋਰ ਵੀ ਬਣਦੀ ਕਾਰਵਾਈ ਕਰਾਂਗੇ।